ਭਾਈ, ਕੀ ਨਾਂ ਜੀ?
ਭਾਈ ਸ਼ੀਤਲ ਕੁਮਾਰ।
ਕਿੱਥੋਂ ਰਹਿਣ ਵਾਲੇ?
ਹਰਦੋ ਬਥਵਾਲਾ।
ਕੀ ਘਟਨਾ ਹੋਈ ਸਾਰੀ?
ਭਾਜੀ, ਘਟਨਾ ਹੋਈ ਆ ਕਿ ਸਵੇਰੇ 10:30 11 ਵਜੇ ਨਾ ਬੱਚਾ ਫੋਨ ਵੇਖਦਾ ਪਿਆ ਸੀ ਤੇ ਬਾਹਰ ਬੈਠੇ ਦੇ ਧੁੱਪ 'ਚ, ਤੇ ਥੋੜਾ ਫੋਨ ਹੀਟ ਕਰ ਗਿਆ, ਥੋੜੀ ਧੁੱਪ 'ਚ ਨਾ ਬਲਾਸਟ ਹੋ ਗਿਆ ਫੋਨ।
ਪਹਿਲਾਂ ਵੀ ਬੱਚਾ ਫੋਨ ਚਲਾਉਂਦਾ ਸੀ?
ਫੋਨ ਤੇ ਲਗਭਗ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਬੱਚੇ ਸਾਰੇ ਚਲਾਉਂਦੇ ਹੀ ਆ। ਹਾਂਜੀ।
ਉਮਰ ਕਿੰਨੀ ਕੁ ਬੱਚੇ ਦੀ?
ਉਮਰ ਭਾਜੀ ਤੀਜੇ ਸਾਲ 'ਚ ਪਈ ਦੀ ਆ ਕੁੜੀ।
ਕਦੋਂ ਦੀ ਘਟਨਾ ਹੈ?
ਇਹ ਭਾਜੀ ਸਵੇਰੇ 10:30 11 ਵਜੇ ਦੇ ਵਿੱਚ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ, ਘਰੇ ਹੀ ਜਾਂ ਤੁਸੀਂ ਬਾਹਰ ਹੀ?
ਮੈਂ ਤੇ ਭਾਜੀ ਬਾਹਰ ਹੀ, ਅੱਜ ਉਹੀ ਪ੍ਰੋਗਰਾਮ ਸੀ ਸ਼ਿਵਰਾਤਰੀ ਦਾ, ਅਸੀਂ ਤੇ ਉੱਥੇ ਹੀ ਸਾਰੇ, ਤੇ ਫਿਰ ਬਾਅਦ ਚ ਘਰਦਿਆਂ ਨੇ ਫੋਨ ਕੀਤਾ ਕਿ ਇਹ ਕੰਮ ਹੋਇਆ।
ਫਿਰ ਕਿਵੇਂ ਇਹਨੂੰ ਹਸਪਤਾਲ ਲਿਆਂਦਾ ਗਿਆ ਬੱਚੇ ਨੂੰ?
ਹਾਂਜੀ।
ਬੱਚੇ ਨੂੰ ਹਸਪੀਟਲ ਕਿਵੇਂ ਲਿਆਂਦਾ ਗਿਆ?
ਹਸਪੀਟਲ ਮੈਂ ਹੀ ਆਪੇ ਲੈ ਕੇ ਆਇਆ ਜੀ, ਮੈਨੂੰ ਘਰਦਿਆਂ ਨੇ ਕੀਤਾ ਫੋਨ, ਮੈਂ ਲੈ ਕੇ ਆਇਆ ਆਪੇ।
ਕੀ ਕੰਡੀਸ਼ਨ ਆ ਬੱਚੇ ਦੀ, ਕਿੰਨਾ ਕੁ ਜ਼ਿਆਦਾ?
ਕੰਡੀਸ਼ਨ ਭਾਜੀ ਬਹੁਤ ਜ਼ਿਆਦਾ ਖਰਾਬ ਆ, ਮਤਲਬ ਬਾਥਰੂਮ ਵਾਲੀ ਜਗ੍ਹਾ ਤੇ ਆਪਣੇ ਪੱਟ ਤੇ ਸੜ ਗਏ ਦੇ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਭਾਜੀ ਗੁੜੀਆ ਆ ਇੱਕੋ ਹੀ। ਹਾਂਜੀ।
ਡਾਕਟਰ ਦਾ ਕੀ ਕਹਿਣਾ ਹੈ?
ਡਾਕਟਰ ਦਾ ਕਹਿਣਾ ਠੀਕ ਆ, ਕਹਿੰਦੇ ਕੋਈ ਨਹੀਂ, ਟ੍ਰੀਟਮੈਂਟ ਕਰਨ ਦੇ ਡਾਕਟਰ।
ਕਰਨ ਦੇ।
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਫੋਨ ਨਹੀਂ ਦੇਣਾ ਚਾਹੀਦਾ। ਠੀਕ ਹੈ ਜੀ, ਆਪਣਾ ਮਤਲਬ ਕਿ ਆਪਣੇ ਵਾਸਤੇ ਅਸੀਂ ਕਵਾਂਗੇ ਕਿ ਅਸੀਂ ਸੌਖੇ ਹੋ ਜਾਈਏ, ਬੱਚਿਆਂ ਨੂੰ ਸਾਂਭਣਾ ਸਾਡਾ ਫਰਜ਼ ਬਣਦਾ ਆ ਤੇ ਬੱਚਿਆਂ ਨੂੰ ਫੋਨ ਨਹੀਂ ਦੇਣਾ ਚਾਹੀਦਾ।
ਕੀ ਗੱਲਬਾਤ ਹੋਈ ਬੱਚੇ
ਹਾਂਜੀ, ਇਹ ਫੋਨ ਚਲਾਉਣ ਡੇ ਸੀ ਵਿਹੜੇ ਬਹਿ ਕੇ, ਗੁੜੀਆ ਮੰਜੇ ਤੇ ਬਹਿ ਕੇ, ਤੇ ਉਹ ਹੱਥ 'ਚ ਹੀ ਪਾਟ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ, ਨਾਲ ਹੀ ਕੱਪੜੇ ਸੜ ਗਏ, ਸਾਰੇ ਘਰ 'ਚ ਧੂੰਆਂ ਹੀ ਧੂੰਆਂ ਹੋ ਗਿਆ।
ਕਦੋਂ ਦੀ ਗੱਲ ਹੈ?
ਇਹ 10:30 ਵਜੇ ਦੀ ਗੱਲ ਹੈ ਸਵੇਰ ਦੀ। ਹਾਂਜੀ, ਅੱਜ ਦੀ।
ਉਮਰ ਕਿੰਨੀ ਕੁ ਬੱਚੇ ਦੀ?
3 ਸਾਲ ਦੀ।
ਰੈਗੂਲਰ ਬੱਚਾ ਪਹਿਲਾਂ ਵੀ ਫੋਨ ਚਲਾਉਂਦਾ ਸੀ ਜਾਂ?
ਨਹੀਂ, ਅੱਗੇ ਵੀ ਚਲਾਉਂਦੀ ਸੀ, ਪਰ ਉੱਦਾਂ ਖੇਡਣ ਡੇ ਦੀ ਸੀ ਤੇ ਇਹਨਾਂ ਨੇ ਖੇਡਣ ਦੇ ਤੋਂ ਫੜਾ ਦਿੱਤਾ ਵੀ ਚੱਲ ਹੁਣ ਵੀ ਖੇਡੇ ਲੱਗ ਜੇ। ਜਿਸ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ, ਹਰ ਬੱਚਾ ਚਲਾਉਂਦਾ ਹੈ, ਤੇ ਇਸ ਤਰ੍ਹਾਂ ਹੀ ਇਹਨੂੰ ਵੀ ਫੜਾ ਦਿੱਤਾ ਵੀ ਕਿਹੜਾ ਅੱਜ ਨਵਾਂ ਫੜਿਆ ਸੀ, ਅੱਗੇ ਵੀ ਫੜਦੀ ਸੀ। ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ, ਧੂੰਆਂ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ।
ਤੇ ਬੱਚੇ ਨੂੰ ਐਂਬੂਲੈਂਸ ਬੁਲਾਈ ਗਈ, ਹਸਪਤਾਲ ਕਿਵੇਂ ਲਿਆਂਦਾ?
ਨਹੀਂ, ਚੁੱਕ ਕੇ ਲਿਆਂਦਾ ਫਿਰ ਵੀ ਲਾ ਲਏ ਉਹਨਾਂ ਘਰੇ ਕੱਪੜੇ ਕੁਪੜੇ ਲਾਹ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾ ਤਾ।
ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਹੁਣ ਇਲਾਜ ਕਰਨ ਡੇ ਆ।